ਚਰਨਜੀਤ ਸਿੰਘ ਮੈਮੋਰੀਅਲ ਨਰਸਿੰਗ ਕਾਲਜ ਮੋਰਿੰਡਾ ਵੱਲੋਂ ਨਵੀਆਂ ਦਾਖਲ ਵਿਦਿਆਰਥਣਾਂ ਤੇ ਕੋਰਸ ਪੂਰਾ ਕਰਨ ਉਪਰੰਤ ਜਾਣ ਵਾਲੀਆਂ ਵਿਦਿਆਰਥਣਾਂ ਲਈ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਸ਼ਬਦ ਗਾਇਨ ਨਾਲ ਹੋਈ। ਇਸ ਤੋਂ ਬਾਅਦ ਕਾਲਜ ਦੇ ਪ੍ਰਿੰਸੀਪਲ ਮੈਡਮ ਅੰਮ੍ਰਿਤਪਾਲ ਕੌਰ ਆਹਲੂਵਾਲੀਆ ਅਤੇ ਡਾਇਰੈਕਟਰ ਸਰਦਾਰ ਸੁਰਜੀਤ ਸਿੰਘ ਆਹਲੂਵਾਲੀਆ ਵੱਲੋਂ ਸ਼ਮ੍ਹਾ ਰੌਸ਼ਨ ਕੀਤੀ ਗਈ। ਇਸ ਦੌਰਾਨ ਵਿਦਿਆਰਥਣਾਂ ਵੱਲੋਂ ਰੰਗਾਰੰਗ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਪ੍ਰਿੰਸੀਪਲ ਮੈਡਮ ਵੱਲੋਂ ਜੇਤੂ ਵਿਦਿਆਰਥਣਾਂ ਨੂੰ ਵਧਾਈ ਦਿੱਤੀ ਅਤੇ ਜਾਣ ਵਾਲੀਆਂ ਵਿਦਿਆਰਥਣਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ। ਅਖੀਰਲੇ ਸਾਲ ਦੀ ਵਿਦਿਆਰਥਣ ਮੀਨਾ ਵੱਲੋਂ ਅਖੀਰ ਵਿੱਚ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਪੰਜਾਬ ਸੈਵਨ ਨਿਊਜ਼ ਤੋਂ ਸੋਨੀ ਸਾਗੀ ਦੀ ਰਿਪੋਰਟ।
ਮਾਰਦਾ ਪਿਆ ਰਾਹ 'ਚ ਥਾਣੇਦਾਰ ਰੋਲਦਾ।
Tripta Ahluwalia and our most beloved. Let me stand here.
All aware that we have a
ਹਾਂਜੀ ਸਰ, ਅੱਜ ਤੁਸੀਂ ਕਾਲਜ ਦੇ ਵਿੱਚ ਪ੍ਰੋਗਰਾਮ ਕਰਿਆ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ।
ਸਰ ਜਸਵੰਤ ਸਿੰਘ, ਇੱਦਾਂ ਹੈ, ਜਿਹੜਾ ਪ੍ਰੋਗਰਾਮ ਬਾਰੇ ਪੁੱਛਿਆ ਨਾ ਤੁਸੀਂ, ਇਹ ਜਿਹੜਾ ਕਾਲਜ ਹੈ ਚਰਨਜੀਤ ਸਿੰਘ Memorial Institute of Nursing Education Morinda, ਇਹ ਇੱਕ ਸੁਸਾਇਟੀ ਹੈ, ਚਰਨਜੀਤ ਮੈਮੋਰੀਅਲ ਐਜੂਕੇਸ਼ਨਲ ਸੁਸਾਇਟੀ।
ਹਾਂਜੀ। ਹਾਂਜੀ।
ਇਹ ਮੇਰੇ ਪਿਤਾ ਜੀ ਦੀ ਯਾਦ ਦੇ ਵਿੱਚ ਅਸੀਂ ਇਹ ਕਾਲਜ ਨੂੰ ਖੋਲ੍ਹਿਆ ਸੀ। ਉਹਨਾਂ ਦਾ ਨਾਮ ਹੈ ਸਰ ਚਰਨਜੀਤ ਸਿੰਘ, ਤੇ ਇਸ ਕਰਕੇ ਇਸ ਕਾਲਜ ਦਾ ਨਾਮ ਜਿਹੜਾ ਚਰਨਜੀਤ ਸਿੰਘ Memorial Institute of Nursing Education ਰੱਖਿਆ ਗਿਆ, ਠੀਕ ਹੈ ਨਾ?
ਠੀਕ ਹੈ ਜੀ।
ਜਿਹੜਾ ਤੁਸੀਂ ਇਹ ਪ੍ਰੋਗਰਾਮ ਮਤਲਬ ਕਿ ਅੱਜ ਦੇਖਿਆ, ਇਹ ਸਾਡੇ ਇੱਥੇ ਜਨਰਲ ਨਰਸਿੰਗ ਦਾ ਕੋਰਸ ਹੈ, ਜਿਹਨੂੰ ਆਪਾਂ ਜੀ ਐਨ ਐਮ ਕਹਿੰਦੇ ਹਾਂ ਜਾਂ ਲੇਮੈਨ ਭਾਸ਼ਾ 'ਚ ਕਹਿ ਦਈਏ ਵੀ ਸਟਾਫ ਨਰਸ ਦਾ ਕੋਰਸ ਹੈ, ਠੀਕ ਨਾ?
ਠੀਕ ਹੈ ਜੀ।
ਇਹ ਗੌਰਮੈਂਟ ਵੱਲੋਂ ਤਿੰਨ ਸਾਲ ਦਾ ਉਲੀਕਿਆ ਹੋਇਆ ਕੋਰਸ ਹੈ ਜਿਹੜਾ ਅਸੀਂ ਇੱਥੇ ਕਰਾਉਂਦੇ ਹਾਂ, ਔਰ ਦੂਰੋਂ ਨੇੜਿਓਂ, ਹਿਮਾਚਲ ਚੋਂ, ਬਾਕੀ ਸਾਰੇ ਪੰਜਾਬ ਚੋਂ ਸਟੂਡੈਂਟਸ ਜਿਹੜੇ ਨੇ ਸਾਡੇ ਕਾਲਜ 'ਚ ਦਾਖਲਾ ਜਿਹੜੇ ਲੈਂਦੇ ਨੇ। ਔਰ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਵੀ ਪਿਛਲੇ ਸਾਲ ਸਾਰੇ ਪੰਜਾਬ 'ਚ ਕੋਈ ਢਾਈ ਤਿੰਨ ਸੌ ਦੇ ਕਰੀਬ ਕਾਲਜ ਸੀਗੇ ਜਿਹੜੇ ਇਸ ਜੀ ਐਨ ਐਮ ਦਾ ਐਗਜ਼ਾਮ 'ਚ ਅਪੀਅਰ ਹੋਏ, ਔਰ ਸਾਡੇ ਕਾਲਜ ਦੀ ਜਿਹੜੀਆਂ ਪਹਿਲੀਆਂ ਦਸ ਪੋਜੀਸ਼ਨਾਂ ਸਨ, ਉਹਦੇ ਵਿੱਚੋਂ ਦੋ ਪੋਜੀਸ਼ਨਾਂ ਸਾਡੀਆਂ ਜਿਹੜੀਆਂ ਸੀ ਆਈਆਂ। ਸਾਰੇ ਪੰਜਾਬ 'ਚ ਫਸਟ ਕੁੜੀ ਸਾਡੇ ਕਾਲਜ ਦੀ ਰਹੀ, ਪੰਜਵੇਂ ਪੋਜੀਸ਼ਨ ਦੀ ਕੁੜੀ ਵੀ ਸਾਡੇ ਕਾਲਜ ਦੀ ਰਹੀ। ਸੋ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਉਲੀਕਿਆ ਸੀ, ਬੱਚੇ ਜਿਹੜੇ ਫਾਈਨਲ ਕਰਕੇ ਜਾ ਰਹੇ ਨੇ, ਹੈ ਨਾ, ਜਿਨ੍ਹਾਂ ਦਾ ਕੋਰਸ ਕੰਪਲੀਟ ਹੋ ਗਿਆ ਤੇ ਹੁਣ ਉਹ ਘਰਾਂ ਨੂੰ ਜਾ ਰਹੇ ਨੇ, ਉਹਨਾਂ ਨੂੰ ਵਿਦਾਇਗੀ ਵਿਦਾਇਗੀ ਪਾਰਟੀ ਵੱਲੋਂ ਉਲੀਕਿਆ ਗਿਆ ਸੀ ਤੇ ਨਾਲ ਹੀ ਜਿਹੜੇ ਬੱਚੇ ਫਰੈਸ਼ਰਸ ਆਏ ਨੇ, ਫਸਟ ਈਅਰ 'ਚ ਦਾਖਲ ਹੋਏ ਨੇ, ਉਹਨਾਂ ਨੂੰ ਐਜ਼ ਏ welcome party ਦੇ ਤੌਰ ਤੇ ਉਲੀਕਿਆ ਗਿਆ ਸੀ। ਸੋ ਇਸ ਪ੍ਰੋਗਰਾਮ ਜੋ ਤੁਸੀਂ ਦੇਖਿਆ ਵਾ ਤੇ ਬੱਚਿਆਂ ਨੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਪੇਸ਼ ਕੀਤਾ। ਮੈਂ ਬੱਚਿਆਂ ਦਾ ਬੜਾ ਬੜਾ ਧੰਨਵਾਦੀ ਹਾਂ ਔਰ ਖਾਸ ਕਰਕੇ ਆਪਣੇ ਪ੍ਰਿੰਸੀਪਲ ਮੈਡਮ ਅੰਮ੍ਰਿਤ ਕੌਰ ਆਹਲੂਵਾਲੀਆ ਔਰ ਜਿਹੜੇ ਮੇਰੇ ਟੀਚਰਸ ਹੈਗੇ ਨੇ, ਜਿਨ੍ਹਾਂ ਨੇ ਕਿ ਬਿਲਕੁਲ ਛੋਟੇ ਜਿਹੇ ਸਮੇਂ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ, ਕਿਉਂਕਿ ਥੋੜ੍ਹੀ ਦੇਰ ਬਾਈ ਤਰੀਕ ਨੂੰ ਤਾਂ ਮਸਾਂ ਇਹਨਾਂ ਦੇ ਪੇਪਰ ਹੀ ਖਤਮ ਹੋਏ ਨੇ ਤੇ ਥੋੜ੍ਹਾ ਜਿਹਾ ਸਮਾਂ ਮਿਲਿਆ ਬੱਚਿਆਂ ਨੂੰ ਤਿਆਰੀ ਕਰਨ ਲਈ। ਟੀਚਰਾਂ ਨੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇੰਨਾ ਸੋਹਣਾ ਪ੍ਰੋਗਰਾਮ ਦਿੱਤਾ। ਸੋ ਇਹਨਾਂ ਬੱਚਿਆਂ ਦਾ ਔਰ ਟੀਚਰਸ ਦਾ, ਪ੍ਰਿੰਸੀਪਲ ਮੈਮ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਹਦੀ ਕਵਰੇਜ ਕਰ ਰਹੇ ਹੋ।